ਬੰਦ ਰੱਖਿਆ ਗਿਆ ਔਰ ਉਸ ਨਜ਼ਰਬੰਦ ਤੋਂ ਅੱਜ ਲੋਕਾਂ ਦੀ ਤਾਕਤ, ਲੋਕਾਂ ਦੀ ਸ਼ਕਤੀ ਜਾਂ ਸਾਡੇ ਕਿਸਾਨਾਂ ਦੇ ਦ੍ਰਿੜ ਇਰਾਦੇ, ਜਿੰਨੇ ਕੁ ਕਿਸਾਨਾਂ ਦਾ ਹੌਸਲਾ ਸੀ, ਉਹਦੇ ਨਾਲ ਮੇਰਾ ਵੀ ਇਰਾਦਾ ਜਿਹੜਾ ਸੀ ਉਹ ਦ੍ਰਿੜ ਸੀ ਇਸ ਗੱਲ ਦੇ ਉੱਤੇ
ਯਾਰ ਮੇਰੀ ਐ ਨਾ ਸੌ ਦੀ ਭਾਜੀ, ਧੱਕਾ ਨਾ ਮਾਰੋ ਭਾਜੀ, ਭਾਜੀ ਚੁੱਪ। ਭਾਜੀ,
ਉੱਤੇ ਕੋ ਮਾਰੀ ਜਾਂਦੇ ਯਾਰ?
ਕਿ ਅਸੀਂ ਕਿਸੇ ਕੀਮਤ ਦੇ ਉੱਤੇ ਕੋਈ ਅਨਸ਼ਨ ਜਿਹੜਾ ਸਾਡਾ ਸ਼ੁਰੂ ਹੋ ਗਿਆ ਸੀ
ਭਾਜੀ, ਭਾਜੀ, ਪਿੱਛੇ ਨੂੰ ਆ ਜਾਓ, ਪਿੱਛੇ ਨੂੰ ਆ ਜਾਓ।
ਹੂੰ।
ਉਹਨੂੰ ਨਹੀਂ ਤੋੜਾਂਗੇ, ਉਹ ਜਾਰੀ ਰਹੇਗਾ।
ਕੋਈ ਨੀ, ਕੋਈ ਕਰ ਲੈ, ਕਰ ਲੈ ਯਾਰ।
ਦੂਜੀ ਗੱਲ, ਬਥੇਰਾ ਕੋਸ਼ਿਸ਼ ਕਰਦੇ ਰਹੇ ਕਿ ਤੁਹਾਨੂੰ ਟ੍ਰੀਟਮੈਂਟ ਦੇ ਦਈਏ ਜੀ,
ਸ਼ਰਮ ਤੁਸੀਂ ਤਾਂ ਪ੍ਰਾਈਵੇਟ ਹੋ। ਵਿਕਾਸ, ਹੱਥ ਚੱਕ ਯਾਰ, ਤੂੰ ਮੇਰੇ ਮੋਢੇ ਬਾਂਹ ਤੇ ਰੱਖੀ ਜਾਂਦਾ।
ਬਾਂਹ ਤਾਂ ਥੋੜੀ ਰੱਖਿਆ।
ਤੁਹਾਡਾ ਬਲੱਡ ਪ੍ਰੈਸ਼ਰ ਚੈੱਕ ਕਰ ਲਈਏ ਜੀ, ਤੁਹਾਡਾ ਬਲੱਡ ਲੈ ਲਈਏ, ਤੁਹਾਡੇ
ਚੱਕ ਮਾੜਾ ਹੱਥ ਚੱਕ, ਮੇਰਾ ਦਿਖਦਾ ਨਹੀਂ ਪਿਆ ਫੋਨ।
ਚੱਕ ਨੂੰ ਤੇ ਰਸ ਦੇ
ਟੈਸਟ ਕਰ ਲਈਏ ਜੀ,
ਕਹਿ ਨਾ ਮਾੜਾ ਉਹਨਾਂ ਨੂੰ।
ਦੇ ਕਿੰਨਾ।
ਤੁਹਾਡਾ
ਮੰਨਦੇ ਨਹੀਂ ਪਏ ਯਾਰ ਇਹਨਾਂ ਤੱਕ ਤੂੰ।
ਫਲਾਂ ਕਰ ਲਈਏ, ਚੌਂਕਾ ਕਰ ਲਈਏ। ਲੇਕਿਨ ਮੇਰੀ ਇੱਕੋ ਗੱਲ ਸੀ ਕਿ ਦੇਖੋ, ਅਸੀਂ ਜਦੋਂ ਲੜਾਈ ਜਿਹੜੀ ਲੜ ਰਹੇ ਹਾਂ, ਅਸੀਂ
ਹੱਥ ਚੱਕ ਯਾਰ ਮਾੜਾ, ਉੱਪਰ ਤਾਂ ਚੱਕ
ਕਿੱਦਾਂ ਚੁੱਕਾ?
ਆਪਦਾ ਫਿਊਚਰ ਬਚਾਉਣ ਦੀ ਲੜਾਈ ਲੜ ਰਹੇ ਹਾਂ ਔਰ ਜਿੰਨੀ ਤੱਕ
ਆ ਆਪੇ ਆ, ਚੱਕ ਡੱਬੀ ਜੀ ਆਪਦੀ, ਤੂੰ ਥੱਲੇ ਚੱਕਾਂ। ਹਾਂ,
ਠੀਕ ਆ।
ਜਿੰਨੀ ਦੇਰ ਤੱਕ ਸਾਡਾ ਫਿਊਚਰ ਸੇਫ ਨਹੀਂ
ਨਹੀਂ ਨਹੀਂ, ਹੁਣ ਨਹੀਂ ਚੱਕਿਆ ਨਾ ਰਾਜ,
ਹੁਣ ਨਹੀਂ ਚੱਕਿਆ ਜਾਣਾ ਭਾਈ।
ਹੁੰਦਾਗਾ, ਉਨੀ ਦੇਰ ਤੱਕ ਸਾਡਾ ਹੁਣ ਜਿਉਣ ਵਾਸਤੇ ਕੋਈ ਸਟੈਪ ਚੱਕਣਾ ਉਹ ਉਚਿਤ ਨਹੀਂ ਹੈ।
ਉਹ ਨਹੀਂ ਚੱਕਿਆ ਨਾ, ਅੱਗੇ ਬਹੁਤ ਆ।
ਔਰ ਉਹਦੇ ਚੋਂ ਅਸੀਂ ਦ੍ਰਿੜ ਇਰਾਦੇ ਦੇ ਨਾਲ ਇੱਥੇ ਨਾ ਕੋਈ ਕਿਸੇ ਕਿਸਮ ਦੀ ਟ੍ਰੀਟਮੈਂਟ, ਨਾ ਕੋਈ ਚੈੱਕਅਪ, ਨਾ ਕੁਝ ਨਹੀਂ, ਔਰ ਪੁਲਿਸ ਦੀ ਕਸਟਡੀ 'ਚ ਰਹੇ ਹਾਂ। ਤੁਸੀਂ ਦੇਖਿਆ ਹੋਵੇਗਾ, ਤੁਹਾਨੂੰ ਕਿਹੜਾ ਕਿਸੇ ਕਿਸੇ ਪੱਤਰਕਾਰ ਨੂੰ ਨੇੜੇ ਜਾਣ ਦਿੱਤਾ?
ਇਹ ਨਾ ਬੈਟਰੀ ਬੂਟਰੀ ਯੂਵੀ ਐਮ ਐਚ ਵਨ ਓਕੇ sir.
ਜੇ ਮੈਂ ਦਾਖਲ ਹੁੰਦਾ ਤਾਂ ਮੇਰਾ ਖਿਆਲ ਹੈ ਬਹੁਤ ਸਾਰੇ ਪੱਤਰਕਾਰ ਵੀ ਮੇਰੇ ਮੇਰੀ ਖਬਰ ਲੈਣ ਵਾਸਤੇ ਜਾ ਸਕਦੇ ਸੀ।
ਯੂਵੀ, ਕੋਈ ਮੈਡੀਸਨ
ਨਹੀਂ, ਮੈਡੀਸਨ ਦਾ ਮਤਲਬ ਹੀ ਨਹੀਂ ਹੈ, ਕੋਈ ਮੈਡੀਸਨ ਨਹੀਂ, ਕੋਈ
ਯੂਵੀ ਐਮ ਐਚ ਵਨ ਕੋ
ਯਾਰ ਨਾ ਹਿੱਲੋ ਯਾਰ।
ਟੈਸਟ ਨਹੀਂ, ਈਵਨ ਕਿ ਬਲੱਡ ਪ੍ਰੈਸ਼ਰ ਦਾ ਵੀ ਚੈੱਕਅਪ ਕਰਨਾ ਤਾਂ ਮਾਮੂਲੀ ਗੱਲ ਹੈ, ਬਲੱਡ ਪ੍ਰੈਸ਼ਰ ਵੀ ਚੈੱਕ ਨਹੀਂ ਹੋਇਆ ਔਰ ਨਾ ਅਸੀਂ ਕਰਵਾਉਣਾ ਹੀ ਸੀ।
ਯੂਵੀ ਕਮਾਈ ਐਮ ਐਚ ਵਨ।
ਅਗਰ ਕਰਨ ਦੀ ਵੀ ਗੱਲ ਹੁੰਦੀ, ਅਸੀਂ ਕਰਵਾਉਣਾ ਵੀ ਨਹੀਂ ਸੀਗਾ। ਸਾਡਾ ਫੈਸਲਾ ਸੀਗਾ ਕਿ ਅਸੀਂ ਮਰਨ ਵਰਤ ਤੇ ਬੈਠੇ ਹਾਂ ਤੇ ਮਰਨ ਵਰਤ ਸਾਡਾ ਮਤਲਬ, ਦੇਖੋ, ਦੋ ਗੱਲਾਂ ਨੇ। ਜਾਂ ਤਾਂ ਅਸੀਂ ਅਗਰ ਮਰਨ ਵਰਤ ਤੇ ਇਸ ਲੜਾਈ ਨਾਲ ਅਗਰ ਜਿੱਤ ਕੇ ਐਮਐਸਪੀ ਲੈ ਕੇ ਦੇਤੀ ਤਾਂ ਸਮਝ ਲਓ ਸੌ ਸਾਲ, ਘੱਟੋ ਘੱਟ ਸੌ ਸਾਲ ਸਾਡੀ ਕਿਸਾਨੀ ਦੀ ਕਿਸਾਨ ਜਮਾਤ ਇਹ ਇੱਕ ਇਸ ਧਰਤੀ ਤੇ ਰਹੇਗਾ।